ਦੂਜੀ ਸ਼ਾਦੀ ਵੀ ਕਰਾਈ, ਲੋਕਾਂ ਦਾ ਹਾਸਾ ਵੀ ਹੋਇਆ, ਚਿੰਤਾ ਵਿੱਚ ਪੈ ਗਿਆ। ਸਿਆਣੇ ਕਹਿੰਦੇ ਬੰਦੇ ਨੂੰ ਜ਼ਹਿਰ ਦੇਣ ਦੀ ਲੋੜ ਨਹੀਂ ਜਿਹਨੂੰ ਚਿੰਤਾ ਦਾ ਰੋਗ ਲੱਗ ਜੇ। ਚਿੰਤਾ ਚਿਖਾ ਸਮਾਨ ਹੈ। ਉਹ ਕਹਿੰਦੇ ਇਸ ਤਰ੍ਹਾਂ ਖਤਮ ਹੋ ਜਾਂਦਾ ਜਿਵੇਂ ਲੱਕੜੀ ਨੂੰ ਘੁਣ ਲੱਗ ਜਾਂਦਾ। ਰਾਜਾ ਰੋਜ਼ ਸੋਚਾਂ ਵਿੱਚ ਪਿਆ, ਰੰਗ ਪੀਲਾ ਹੋ ਗਿਆ। ਇਧਰੋਂ ਉਜੈਨ ਦਾ ਨਹਾਉਣ ਕਰਕੇ ਸਿੱਧ ਗੁਰੂ ਗੋਰਖਨਾਥ ਤਿੰਨ ਸੌ ਸੱਠ ਚੇਲਿਆਂ ਨੂੰ ਨਾਲ ਲੈ ਕੇ ਕਿੱਥੇ ਧੂਣੇ ਲਾ ਲਿਆ ਕੇ ਸਿਆਲਕੋਟ ਦੀ ਧਰਤੀ ਤੇ। ਅੱਜ ਜਿਵੇਂ ਅੱਜ ਆਪਾਂ ਮਹਾਰਿਸ਼ੀਆਂ ਦੇ ਚਰਨਾਂ ਵਿੱਚ ਆਏ ਹਾਂ, ਕੋਈ ਦੁੱਧ ਲੈਣ ਜਾਂਦਾ, ਕੋਈ ਪੁੱਤ ਲੈਣ ਜਾਂਦਾ, ਕੋਈ ਮਾਇਆ ਲੈਣ ਜਾਂਦਾ, ਕੋਈ ਕੁਛ ਮੰਗਦਾ, ਕੋਈ ਕੁਛ ਮੰਗਦਾ। ਸੰਤਾਂ ਦੇ ਭੰਡਾਰੇ ਭਰਪੂਰ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ, ਜੋ ਮੰਗੈ ਠਾਕਰ ਆਪਣੇ ਤੇ ਸੋਈ ਸੋਈ ਦੇਵ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਜੋ ਮੰਗਦੇ ਉਹ ਮਿਲਦਾ ਹੈ। ਕਹਿੰਦੇ ਰਾਜਾ ਸਲਵਾਨ ਸੰਤਾਂ ਦੇ ਚਰਨਾਂ ਵਿੱਚ ਚਲਿਆ ਗਿਆ। ਗਿਆ ਕਿਵੇਂ? ਨਿਮਾਣਾ ਹੋ ਕੇ, ਨੀਵੋਂ ਝਾਣਾ ਹੋ ਕੇ ਅਰਦਾਸ ਬੇਨਤੀ ਕਰਨ ਵਾਸਤੇ ਮਹਾਰਾਜ ਦੇ ਚਰਨਾਂ ਵਿੱਚ ਚਲਿਆ ਗਿਆ। ਗੁਰੂ ਗੋਰਖਨਾਥ ਜੀ ਨੇ ਮੱਥੇ ਦੀ ਰੇਖਾ ਫੜ ਲਈ ਔਰ ਕਹਿ ਦਿੱਤਾ, ਰਾਜਾ ਹੁਣ ਪੁੱਤਰ ਭਾਲਦਾ, ਸੱਤ ਜਨਮ ਭਗਵਾਨ ਨੇ ਜਿਹੜਾ ਦਰਵਾਜ਼ਾ ਬੰਦ ਕਰਿਆ ਤੇਰੇ ਖਾਤਰ, ਪੁੱਤਰ ਨਹੀਂ ਹੋ ਸਕਦਾ ਸੱਤ ਜਨਮ। ਫਿਰ ਕਹਿੰਦੇ ਸ਼ਬਦਾਂ ਦੇ ਨਾਲ ਮਿੱਠੇ ਮਿੱਠੇ ਬੋਲ ਬੋਲ ਕੇ ਗੁਰੂ ਗੋਰਖਨਾਥ ਜੀ ਨੂੰ ਦਿਆਲ ਕਰ ਲਿਆ। ਜਦੋਂ ਦਿਆਲ ਦੇ ਘਰ ਵਿੱਚ ਆ ਜੇ ਸੰਤ, ਫਿਰ ਕਹਿੰਦੇ ਰੱਬ ਨੂੰ ਵੀ ਕੁਛ ਨਹੀਂ ਮੰਨਦਾ ਹੈ। ਜਿਹੜੀ ਸੰਤ ਐਡੀ ਪਾਵਰ ਹੈ, ਸੰਤ ਕੀ ਮਹਿਮਾ ਵੇਦ ਨਾ ਜਾਣੇ। ਕਹਿੰਦੇ ਇਹਨਾਂ ਦੀ ਫਿਰ ਜਿਹੜੀ ਮਹਿਮਾ ਉਹ ਵੇਦ ਵੀ ਨਹੀਂ ਜਾਣਦੇ, ਵੇਦਾਂ ਤੋਂ ਪਰੇ ਹੋ ਜਾਂਦੇ ਨੇ ਸੰਤ ਜਦੋਂ ਆਪਣੀ ਆਈ ਤੇ ਆ। ਕਹਿੰਦੇ ਲੈ ਵੀ ਰਾਜਾ ਪੁੱਤਰ ਤਾਂ ਹੋਊ ਤੇਰੇ, ਪਰ ਦੋ ਗੱਲਾਂ ਯਾਦ ਰੱਖੀ, ਜਿਹੜਾ ਤੇਰੇ ਪੁੱਤਰ ਹੋਊਗਾ ਉਹਦਾ ਜਨਮ ਇਹ ਦੱਸਦੇ ਨੇ ਵੀ ਗੰਡ ਮੂਲਾਂ ਵਿੱਚ ਹੋਊਗਾ। ਬਾਰਾਂ ਸਾਲ ਬੱਚੇ ਦਾ ਮੂੰਹ ਨਹੀਂ ਦੇਖ ਸਕਦਾ ਤੂੰ, ਜੇ ਤੈਂ ਦੇਖ ਲਿਆ ਜਾਂ ਤੂੰ ਨਹੀਂ ਜਾਂ ਤੇਰਾ ਪੁੱਤਰ ਨਹੀਂ ਹੈ, ਮੁੜ ਕੇ ਦੁਨੀਆ ਦੀ ਕੋਈ ਤਾਕਤ ਤੈਨੂੰ ਪੁੱਤਰ ਨਹੀਂ ਦੇ ਸਕਦਾ। ਰਾਜਾ ਸਲਵਾਨ ਕਹਿੰਦਾ, ਮਹਾਰਾਜ ਬਾਰਾਂ ਸਾਲ ਦੀ ਕੀ ਗੱਲ ਹੈ, ਜੇ ਚੌਵੀ ਸਾਲ ਕਹੋ ਤੁਸੀਂ ਜਾਂ ਢਾਈ ਸਾਲ ਕਹੋ ਤੁਸੀਂ, ਮੈਂ ਪੁੱਤਰ ਦੇ ਦਰਸ਼ਨ ਨਹੀਂ ਕਰਦਾ। ਕਹਿੰਦੇ ਉਹਦਾ ਨੌ ਲੱਖ ਦੀ ਪੱਪੇ ਤੇ ਪੂਰਨ ਚਾਰੇ ਪੱਲਿਆਂ ਦਾ ਪੂਰਾ ਹੋਊਗਾ, ਤੇਰਾ ਦੁਨੀਆ ਉੱਤੇ ਸਦਾ ਵਾਸਤੇ ਨਾਮ ਰੋਸ਼ਨ ਕਰ ਦੂਗਾ। ਰਾਜਾ ਕਹਿੰਦਾ, ਮਹਾਰਾਜ ਸੱਤ ਵਚਨ। ਵੱਡੀ ਰਾਣੀ ਇੱਛਰਾਂ ਦੀ ਕੁੱਖ ਨੂੰ ਭਾਗ ਲੱਗਣਗੇ। ਸਿੱਧਾਂ ਦੇ ਸਿੱਧ ਗੁਰੂ ਗੋਰਖਨਾਥ ਨੇ ਵਚਨ ਦਿੱਤਾ। ਨਮਸਕਾਰ ਕਰਕੇ ਆ ਗਿਆ। ਰਾਣੀ ਨੂੰ ਆ ਕੇ ਬਾਤ ਦੱਸੀ। ਸਮਾਂ ਲੰਘਦਾ ਗਿਆ, ਰਾਣੀ ਇੱਛਰਾਂ ਦੀ ਕੁੱਖ ਨੂੰ ਭਾਗ ਲੱਗ ਗਏ। ਨੌ ਮਹੀਨਿਆਂ ਬਾਅਦ ਬੱਚੇ ਨੂੰ ਜਨਮ ਦਿੱਤਾ। ਭੋਲੇ ਵਿੱਚ ਗਈ ਰਾਣੀ ਇੱਛਰਾਂ, ਆਪਣੇ ਪੁੱਤਰ ਦਾ ਨਾਮ ਰੱਖ ਕੇ ਪੂਰਨ ਪਾਲ ਰਹੀ ਹੈ, ਉਹਦੀ ਪਰਵਰਿਸ਼ ਕਰ ਰਹੀ ਹੈ। ਦਿਨ ਲੰਘਦਿਆਂ ਨੂੰ ਕੁਛ ਨਹੀਂ ਲੱਗਦਾ ਹੈ, ਸਾਲਾਂ ਦੇ ਸਾਲ ਬਤੀਤ ਹੋ ਜਾਂਦੇ ਨੇ। ਜਦੋਂ ਕਹਿੰਦੇ ਬਾਰਾਂ ਸਾਲ ਪੂਰੇ ਹੋਏ, ਰਾਣੀ ਇੱਛਰਾਂ ਨੇ ਸਮਾਂ ਨੋਟ ਕੀਤਾ ਸੀ, ਤੇਰ੍ਹਵੇਂ ਸਾਲ ਦਾ ਪਹਿਲਾ ਦਿਨ ਚੜ੍ਹਿਆ। ਆਪਣੇ ਪੁੱਤਰ ਨੂੰ ਛਾਤੀ ਦੇ ਨਾਲ ਲਾ ਕੇ ਰਾਣੀ ਇੱਛਰਾਂ ਕਹਿੰਦੀ, ਪੁੱਤਰ ਆਹ ਹਨੇਰੇ ਵਿੱਚ ਬਾਰਾਂ ਸਾਲ ਕੱਟੇ ਨੇ ਤੈਂ, ਜਾਂ ਸੂਰਜ ਦੇਵਤਾ ਦੇ ਦਰਸ਼ਨ ਕਰਕੇ ਆ, ਆਹ ਜਿਹੜੀ ਸਿਆਲਕੋਟ ਰਾਜਧਾਨੀ ਹੈ ਤੇਰੇ ਪਿਤਾ ਦੀ ਹੈ, ਗੱਦੀ ਉੱਤੇ ਤੇਰਾ ਪਿਤਾ ਬੈਠਾ ਹੋਊਗਾ, ਉਹਨੂੰ ਜਾ ਕੇ ਨਮਸਕਾਰ ਕਰਕੇ ਆ, ਉਹਨੂੰ ਮੱਥਾ ਟੇਕ ਕੇ ਆ। ਮਾਂ ਦੇ ਚਰਨੀ ਹੱਥ ਲਾ ਕੇ ਪੂਰਨ ਆ ਦੁਨੀਆ ਦੇ ਦਰਸ਼ਨ ਕਰਨ ਵਾਸਤੇ ਆਉਂਦਾ। ਦੇਵ ਟੀਕਿਆਂ ਵਾਲੇ ਨੇ ਲਿਖਿਆ, ਮਾਨਕ ਸਾਹਿਬ ਨੇ ਗਾਤਾ, ਮਾਂ ਹੁੰਦੀ ਆ ਮਾਂ ਉਹ ਦੁਨੀਆ ਵਾਲੇ, ਮਾਂ ਤਾਂ ਮਾਂ ਹੈ। ਕਹਿੰਦੇ ਜਦੋਂ ਅੱਗੇ ਹੋਇਆ ਦਰਬਾਰ ਦੇ ਵਿੱਚ ਆ ਕੇ ਦਰਸ਼ਨ ਕਿਹਦੇ ਕਰੇ? ਪਿਤਾ ਦੇ। ਜਦੋਂ ਪਿਤਾ ਦੇ ਦਰਸ਼ਨ ਕਰੇ ਫਿਰ ਇੱਕ ਸ਼ਬਦ ਕਹਿੰਦਾ, ਪਿਤਾ ਜੀ ਮੱਥਾ ਟੇਕ ਲਿਆ, ਪਿਤਾ ਜੀ ਨਮਸਕਾਰ, ਕਰੋੜਾਂ ਵਾਰੀ ਚਰਨਾਂ ਵਿੱਚ ਨਮਸਕਾਰ ਹੈ ਮੇਰੇ। ਜਦੋਂ ਆ ਸ਼ਬਦ ਸੁਣਿਆ ਕੰਨ ਵਿੱਚ ਪਿਆ, ਬਾਰਾਂ ਸਾਲ ਤੋਂ ਪਹਿਲਾਂ ਦਾ ਉਡੀਕ ਰਿਹਾ ਸੀ ਵੀ ਕੋਈ ਮੈਨੂੰ ਇਹ ਕਹਿ ਦੇ ਤੂੰ ਮੇਰਾ ਬਾਪੂ ਹੈ, ਤੂੰ ਮੇਰਾ ਪਿਤਾ ਹੈ। ਦੂਰ ਖੜੇ ਨੂੰ ਕਹਿਣਾ, ਚਰਨਾਂ ਦੇ ਐ ਦਰਸ਼ਨ ਕਰੀ ਜਾਂਦਾ ਪੂਰਨ। ਜਦੋਂ ਕਹਿੰਦੇ ਦਰਸ਼ਨ ਕਰਦਾ, ਉਹ ਕਹਿੰਦਾ ਪੁੱਤਰ ਦੂਰ ਨਾ ਖੜਾ ਜਾ, ਮੇਰੀ ਛਾਤੀ ਨਾਲ ਲੱਗ ਜਾ, ਠੰਡੀ ਕਰ ਦੇ ਮੇਰੀ ਛਾਤੀ। ਘੁੱਟ ਕੇ ਛਾਤੀ ਨਾਲ ਲਾ ਲਿਆ, ਐ ਕੋਲੇ ਬਹਾ ਲਿਆ। ਪੁੱਛਦਾ ਤੇਰੀਆਂ ਕੈ ਮਾਵਾਂ ਨੇ? ਪੂਰਨ ਕਹਿੰਦਾ ਪਿਤਾ ਜੀ ਮੇਰੇ ਇੱਕ ਮਾਂ ਹੈ, ਜਿਹਦੇ ਕੋਲੋਂ ਮੈਂ ਭੋਰੇ ਚੋਂ ਆਇਆ। ਔਰ ਕਹਿੰਦਾ ਨਹੀਂ ਨਹੀਂ, ਇੱਕ ਮਾਂ ਨਹੀਂ, ਤੇਰੇ ਦੋ ਮਾਵਾਂ ਨੇ, ਇੱਕ ਤੇਰੀ ਜਨਮ ਦੀ ਮਾਂ ਔਰ ਇੱਕ ਤੇਰੀ ਧਰਮ ਦੀ ਮਾਂ ਹੈ। ਪੂਰਨਾ ਦਾ ਪਿਤਾ ਜੀ ਮੈਨੂੰ ਉਹਦੇ ਬਾਰੇ ਤਾਂ ਪਤਾ ਨਹੀਂ ਹੈ। ਸੰਤ ਸੁਆਮੀ ਰੋੜੀਆਂ ਜੀ ਵਾਲੇ, ਉਹਨਾਂ ਦੇ ਭਰਾਤਾ ਜੀ ਸੌ ਰੁਪਏ ਬਖਸ਼ਿਸ਼ ਕਰਕੇ ਮਾਇਆ। ਬਾਕੀ ਜਿਹੜੇ ਗੁਰਮੁਖ ਪਿਆਰੇ ਨੇ ਉਹ ਵੀਰ ਨੌਜਵਾਨ ਬਜ਼ੁਰਗ ਆਪਣੇ ਬੱਚਿਆਂ ਨੂੰ ਆਸ਼ੀਰਵਾਦ ਭੇਜ ਰਹੇ ਨੇ, ਮੈਂ ਕਰੋੜਾਂ ਵਾਰੀ ਧੰਨਵਾਦ ਕਰਦਾ ਤੇ ਸਵਾਮੀ ਜੀ ਕਿਰਪਾ ਕਰਨ। ਇਹ ਸੀ ਇਹਦੀ ਜੜ। ਜਿੰਨਾ ਚਿਰ ਜਿਹੜੇ ਪੌਦੇ ਦੀ, ਬੂਟੇ ਦੀ, ਬ੍ਰਿਕਸ਼ ਦੀ ਜੜ ਨਾ ਚੰਗੀ ਲੱਗੇ, ਨਾ ਫਲ ਦਿੰਦਾ, ਨਾ ਉਹਦਾ ਫੁੱਲ ਲੱਗਦਾ, ਨਾ ਉਹਦੀ ਛਾਂ ਹੁੰਦੀ ਹੈ। ਉਹ ਕਹਿੰਦੇ ਫਿਰ ਮੱਥਾ ਟੇਕਣ ਵਾਸਤੇ ਭੇਜਿਆ। ਇਹ ਆਪਾਂ ਆਮ ਜਾਣਦੇ ਹਾਂ। ਜਦੋਂ ਪੂਰਨ ਮੱਥਾ ਟੇਕਣ ਰਾਣੀ ਲੂਣਾ ਨੂੰ ਗਿਆ, ਕਹਿੰਦੇ ਉੱਥੇ ਧਰਮ ਨਹੀਂ ਸੀ। ਕਿਉਂ? ਉਹਦੀ ਪਾਵਰ ਕੁਛ ਹੋਰ ਸੀ, ਉਹਦੇ ਅੰਦਰ ਪਾਪ ਸੀ ਔਰ ਪੂਰਨ ਦੇ ਪੱਲੇ ਧਰਮ ਸੀ। ਉਹ ਮੱਥਾ ਟੇਕੀ ਗਿਆ, ਉਹਨੇ ਮੱਥਾ ਨਾ ਮਨਜ਼ੂਰ ਕਰਿਆ ਔਰ ਝੂਠੀਆਂ ਕਹਿੰਦੇ ਤੂੰ ਤਾਂ ਲਾਈਆਂ ਰਾਣੀ ਲੂਣਾ ਨੇ। ਇਹ ਆਪਾਂ ਆਮ ਜਾਣਦੇ ਹਾਂ। ਹੁਣ ਤੇ ਸੱਚ ਤੇ ਝੂਠ ਦਾ ਨਿਤਾਰਾ ਕਰਨਾ ਆਪਾਂ ਜਿੰਨਾ ਕੁ ਆਪਣੇ ਕੋਲੇ ਸਮਾਂ। ਪਹਿਲੇ ਦਿਨ ਤੋਂ ਬਦੀ ਤੇ ਖੁਦਾ ਦਾ ਜਿਹੜਾ ਇੱਕ ਵੈਰ ਆ, ਸੱਚ ਤੇ ਝੂਠ ਹੈ, ਪਾਪ ਤੇ ਪੁੰਨ ਹੈ। ਰਾਜੇ ਸਲਵਾਨ ਦੇ ਕੰਨ ਭਰੇ ਔਰ ਕੰਨ ਭਰ ਕੇ ਕਹਿ ਦਿੱਤਾ ਵੀ ਤੇਰੇ ਪੂਰਨ ਪੁੱਤ ਨੇ ਮੇਰਾ ਧਰਮ ਛੀਨ ਕਰ ਦਿੱਤਾ। ਬਾਦਸ਼ਾਹ ਨੇ ਕਿਹਾ ਰਾਣੀ ਇਹ ਨਹੀਂ ਹੋ ਸਕਦਾ। ਉਹਦੀ ਮਹਾਰਾਜ ਮੈਨੂੰ ਪਤਾ ਤੈਨੂੰ ਤੇਰਾ ਪੁੱਤਰ ਪਿਆਰਾ ਹੈ, ਤੈਨੂੰ ਹੁਣ ਰਾਣੀ ਇੱਛਰਾ ਚੰਗੀ ਲੱਗਦੀ ਹੈ, ਤੈਂ ਹੁਣ ਸਾਥੋਂ ਕੀ ਲੈਣਾ? ਉਹਨਾਂ ਨਹੀਂ ਰਾਣੀ ਇਹ ਗੱਲ ਨਹੀਂ ਹੈ। ਕਹਿੰਦੇ ਫਿਰ ਇਹੋ ਜਿਹੀਆਂ ਗੱਲਾਂ ਬਾਤਾਂ ਵਿੱਚ ਲਿਆ ਕੇ ਰਾਜੇ ਨੂੰ ਮਨਾ ਲਿਆ ਵੀ ਉਹਨੂੰ ਸਜ਼ਾ ਦੇ ਦੇ। ਉਹ ਕਹਿੰਦਾ ਸਜ਼ਾ ਕਿਵੇਂ ਕਹੇ? ਕੁੱਕਣੇ ਦੇ ਦੂੰ ਜਿਵੇਂ ਕਹੇ ਤੂੰ।
ਦਹੀਂ ਛੜਕਾਂ ਧਰਤੀ 'ਚ ਗੱਡ ਕੇ, ਬੁਰਕੇ ਬਣਾਵਾਂ ਖੂਨੀ ਕੁੱਤੇ ਛੱਡ ਕੇ, ਅੰਗ ਅੰਗ ਤੋੜੂ ਛੱਡਣੀ ਮਰੋੜਨਾ, ਮੈਨੂੰ ਐਸੇ ਪੁੱਤਰ ਦੀ ਕੋਈ ਲੋੜ ਨਾ, ਮੈਨੂੰ ਐਸੇ ਪੂਰਨ ਦੀ ਕੋਈ ਲੋੜ ਨਾ।
ਮੈਨੂੰ ਇਹੋ ਜਿਹੇ ਪੁੱਤਰ ਦੀ ਲੋੜ ਨਹੀਂ ਹੈ, ਮੈਂ ਪੂਰਨ ਨੂੰ ਖਤਮ ਕਰਾ ਦੂੰ। ਆਹ ਸਜ਼ਾ ਦੱਸੀਆਂ ਰਾਜੇ ਨੇ। ਰਾਣੀ ਇੱਛਰਾ ਦਾ ਇਕਲੌਤਾ ਪੁੱਤਰ ਨੂੰ ਮਾਰਨ ਦੀਆਂ ਤਿਆਰੀਆਂ ਦੋਏ ਲੱਗੇ ਪਏ ਨੇ। ਰਾਣੀ ਲੂਣਾ ਕਹਿੰਦੀ ਬਾਦਸ਼ਾਹ ਨਹੀਂ ਨਹੀਂ, ਜੇ ਤੂੰ ਪੂਰਨ ਨੂੰ ਸਜ਼ਾ ਦੇ ਸਕਦਾ ਮੈਨੂੰ ਵਚਨ ਦੇ ਦੇ, ਜਿਹੜੀ ਸਜ਼ਾ ਮੈਂ ਕਹੂੰ ਉਹ ਦੇਵੇਂਗਾ। ਵਚਨ ਦੇਤਾ। ਜਦੋਂ ਵਚਨ ਦਿੱਤਾ ਹੈ ਤਾਂ ਰਾਣੀ ਲੂਣਾ ਕਹਿੰਦੀ ਹੈ ਪੂਰਨ ਦੀਆਂ ਦੋਏ ਲੱਤਾਂ ਵਢਾਵੇਂਗਾ ਬਾਦਸ਼ਾਹ, ਦੋਏ ਬਾਹਾਂ ਵਢਾ ਦੀ, ਉਹਦੇ ਦੋਏ ਨੇਤਰ ਕਢਾ ਕੇ ਉਹਦੇ ਖੂਨ ਦਾ ਛੰਨਾ ਮੇਰੇ ਪੇਸ਼ ਕਰਦੀ ਬਾਦਸ਼ਾਹ, ਫਿਰ ਐ ਸਮਝ ਲੈ ਵੀ ਤੂੰ ਬਾਦਸ਼ਾਹ ਤੂੰ ਕੌਲ ਦਾ ਪੂਰਾ ਹੈ। ਕਹਿੰਦੇ ਉਸੇ ਤਰ੍ਹਾਂ ਫਿਰ ਬਾਦਸ਼ਾਹ ਨੇ ਦਰਬਾਰ ਲਾਇਆ, ਜਾ ਕੇ ਸਿਪਾਹੀਆਂ ਨੂੰ ਹੁਕਮ ਦਿੱਤਾ, ਹੱਥ ਕੜੀਆਂ ਬੇੜੀਆਂ ਲਾ ਕੇ ਪੂਰਨ ਨੂੰ ਮੇਰੇ ਸਾਹਮਣੇ ਪੇਸ਼ ਕਰ ਦਿਓ। ਹੁਣ ਪੂਰਨ ਕਿੱਥੇ ਬੈਠਾ? ਮਾਂ ਇੱਛਰਾਂ ਕੋਲੇ। ਮਾਂ ਪੁੱਤ ਗੱਲਾਂ ਕਰਦੇ ਨੇ ਪ੍ਰੇਮ ਦੀਆਂ। ਮਾਂ ਇੱਛਰਾਂ ਕਹਿੰਦੀ ਹੈ, ਪੁੱਤਰ ਕੱਲ ਨੂੰ ਤਖਤ ਤੇਰੇ ਸਿਰ ਤੇ ਹੋਊਗਾ, ਤੂੰ ਬਾਦਸ਼ਾਹ ਬਣ ਜਾਏਗਾ, ਅਸੀਂ ਇੱਕ ਪਾਸੇ ਬੈਠ ਕੇ ਬੰਦਗੀ ਕਰਾਂਗੇ, ਨਿਆਂ ਦਾ ਕਾਰਜ ਕਰੀ, ਕਿਸੇ ਨਾਲ ਬੇਇਨਸਾਫੀ ਨਹੀਂ ਕਰਨੀ। ਇਧਰ ਮਾਂ ਪੁੱਤ ਤਾਂ ਗੱਲਾਂ ਕਰਦੇ ਨੇ, ਜਾ ਕੇ ਸਿਪਾਹੀਆਂ ਨੇ ਬੂਹਾ ਖੜਕਾਤਾ, ਗੇਟ ਖੋਲਿਆ, ਇੱਛਰਾਂ ਨੇ ਦੇਖੇ ਸਿਪਾਹੀ, ਮੱਥੇ ਤਿਉੜੀ ਪੈ ਗਈ, ਮੱਥਾ ਠਣਕ ਗਿਆ ਮਾਤਾ ਦਾ। ਆਈ ਤੁਸੀਂ ਆਏ? ਉਹਨੇ ਮਾਤਾ ਜੀ ਬਾਦਸ਼ਾਹ ਦਾ ਹੁਕਮ ਹੈ, ਆ ਤੇਰੇ ਪੂਰਨ ਨੂੰ ਹੱਥ ਕੜੀਆਂ ਬੇੜੀਆਂ ਲਾ ਕੇ ਦਰਬਾਰ 'ਚ ਲੈ ਕੇ ਜਾਣਾ। ਇੱਛਰਾਂ ਕਹਿੰਦੀ, ਭਾਈ ਐ ਦੱਸੋ, ਹੱਥ ਕੜੀਆਂ ਬੇੜੀਆਂ ਉਹਦੇ ਲੱਗਦੇ ਨੇ ਜਿਹੜਾ ਮੁਲਜ਼ਮ ਹੈ, ਇਹ ਗੁਨਾਹਗਾਰ ਨਹੀਂ ਹੈ, ਗੁਨਾਹਗਾਰ ਦੇ ਹੱਥ ਕੜੀਆਂ ਲੱਗਦੀਆਂ ਨੇ। ਸਿਪਾਹੀ ਕਹਿੰਦੇ ਮਾਤਾ ਜੀ ਮੁੜ ਜਾਂਦੇ ਆ, ਤੇਰਾ ਹੁਕਮ ਹੈ, ਬਾਦਸ਼ਾਹ ਦਾ ਹੁਕਮ ਸੀ। ਆ ਕੇ ਪੂਰਨ ਉੱਠ ਕੇ ਖੜਾ ਹੋ ਗਿਆ। ਮਾਤਾ ਪੁੱਛਦਾ ਲੈ ਕਿਉਂ ਮੋੜਦੀ ਹੈ? ਜੇ ਇਹਨਾਂ ਨੂੰ ਮੋੜਤਾ ਹੋ ਸਕਦਾ ਮੈਂ ਗੁਨਾਹਗਾਰ ਹੋ ਜਾ, ਐ ਬਾਹਾਂ ਅੱਗੇ ਕਰ ਲਈਆਂ, ਲਾਓ ਵੀ ਸਾਥੀ ਹੱਥ ਕੜੀਆਂ ਲਾ ਦਿਓ। ਪੈਰਾਂ 'ਚ ਬੇੜੀਆਂ ਲੱਗੀਆਂ। ਮਾਂ ਦੇ ਸਾਹਮਣੇ ਪੁੱਤਰ ਦੇ ਹੱਥ ਕੜੀਆਂ ਬੇੜੀਆਂ ਲੱਗਣ, ਮਾਂ ਨੂੰ ਜਿਉਣਾ ਸੰਸਾਰ ਤੇ ਔਖਾ ਹੋ ਜਾਂਦਾ। ਪੁੱਤਰ ਐ ਸਮਝ ਲੈ ਹੱਥ ਕੜੀਆਂ ਖੁੱਲਣੀਆਂ ਨਹੀਂ, ਮੈਨੂੰ ਪਤਾ ਇਹ ਚਾਲ ਕਿੱਥੋਂ ਚੱਲੀ ਹੈ। ਲਓ ਜਾਂਦਾ ਹੋਇਆ ਪੂਰਨ ਆਪਣੀ ਮਾਂ ਨੂੰ ਕਹਿੰਦਾ, ਮਾਂ ਘਬਰਾ ਨਾ, ਕਹਿੰਦੇ ਸੱਚਿਆਂ ਨੂੰ ਦਾਗ ਨਹੀਂ ਲੱਗਦਾ ਹੈ, ਮੈਂ ਤੈਨੂੰ ਆ ਕੇ ਜ਼ਰੂਰ ਮਿਲੂੰਗਾ, ਫਿਕਰ ਨਾ ਕਰ। ਬਾਦਸ਼ਾਹ ਨੂੰ ਪਿਤਾ ਨੂੰ ਮੈਂ ਨਮਸਕਾਰ ਕਰਕੇ ਆ ਗਿਆ। ਜਦੋਂ ਦਰਬਾਰ ਵਿੱਚ ਆਇਆ, ਹੱਥ ਕੜੀਆਂ ਲੱਗੀਆਂ, ਮੱਥਾ ਟੇਕੀ ਜਾਂਦਾ। ਪਿਤਾ ਜੀ ਮੱਥਾ ਟੇਕਦੇ ਆ, ਨਮਸਕਾਰ ਕਰਦੇ। ਉਹ ਆਂਹਦਾ ਨਲਾਇਕ, ਇੱਕ ਪਾਸੇ ਮੱਥਾ ਟੇਕਦਾ, ਇੱਕ ਪਾਸੇ ਧਰਮਸ਼ੀਲ ਕਰਦਾ, ਪੁੱਛ ਜਾ ਕੇ ਆਪਣੀ ਧਰਮ ਦੀ ਮਾਂ ਲੂਣਾ ਨੂੰ ਕੀ ਹਾਲ ਕਰਿਆ ਉਹਦੇ ਨਾਲ। ਉਹ ਆਂਹਦਾ ਪਿਤਾ ਜੀ ਸਮਝ ਗਿਆ, ਮੇਰੀ ਮਾਂ ਕਹਿੰਦੀ ਸੀ ਉੱਥੋਂ ਚਾਲ ਵਿਗੜੀ ਹੈ। ਜੇ ਮੇਰੇ ਵਿੱਚ ਕੋਈ ਗੁਨਾਹ ਹੈ, ਇੱਥੇ ਕਿ ਚੋਰ ਪੱਟੋ, ਇਹ ਪਰ ਧਰ ਦੋ ਕੜਾਹਾ, ਉਹਦੇ ਵਿੱਚ ਮੱਚੀ ਅੱਗ, ਤੇਲ ਕੜਾਹਾ ਰਿੱਝਣ ਲੱਗ ਜੇ, ਮੈਨੂੰ ਹੁਕਮ ਦੇ ਦਿਓ, ਰਿੱਝਦੇ ਤੇਲ 'ਚ ਛਾਲ ਮਾਰੂੰਗਾ ਮੈਂ, ਜੇ ਤਾਂ ਸੱਚਾ ਹੋਇਆ ਬਾਹਰ ਨਿਕਲ ਆਊਂਗਾ, ਜੇ ਝੂਠਾ ਹੋਇਆ ਵਿੱਚੇ ਮੱਚ ਜੂ। ਬਾਦਸ਼ਾਹ ਕਹਿੰਦਾ ਨਹੀਂ ਨਹੀਂ ਨਹੀਂ, ਇਹ ਸਜ਼ਾ ਥੋੜੀ ਹੈ। ਲੂਣਾ ਨੇ ਕਿਹਾ ਸੀ ਹੱਥ ਪੈਰ ਕੱਟਣੇ ਨੇ ਇਹਦੇ। ਸਿਪਾਹੀਆਂ ਨੂੰ ਕਹਿੰਦਾ ਐ ਕਰਿਓ, ਇਹਨੂੰ ਲੈ ਜਾਓ ਜਾ ਕੇ ਰੋਹੀ ਬੀਆਬਾਨ 'ਚ, ਜਾ ਕੇ ਜਲਾਦਾਂ ਨੂੰ ਇਹ ਹੁਕਮ ਲਾ ਦਿਓ, ਬਾਦਸ਼ਾਹ ਦਾ ਇਹ ਹੁਕਮ ਹੈ, ਇਹਦੀਆਂ ਦੋਹੇ ਲੱਤਾਂ ਦੋਹੇ ਬਾਹਾਂ ਵੱਢ ਦਿਓ, ਖੂਨ ਦਾ ਛੰਨਾ ਭਰ ਦਿਓ ਤੇ ਦੋਹੇ ਨੇਤਰ ਕੱਢ ਕੇ ਟੁੰਡ ਮੁੰਡ ਸਰੂਰ ਉਹ ਖੂਹ ਵਿੱਚ ਸੁੱਟ ਦਿਓ। ਕਹਿੰਦੇ ਸੱਤ ਵਚਨ। ਤੁਹਾਡੇ ਵਰਗੇ ਗੁਰਮੁਖ ਕਹਿੰਦੇ ਬਾਦਸ਼ਾਹ ਸੋਚ ਕਰ, ਕੱਲਾ ਪੁੱਤਰ ਹੈ ਤੇਰਾ, ਰਾਜਪਾਟ ਬਰਬਾਦ ਜਾਊਗਾ। ਨਾ ਨਾ ਨਾ, ਅਕਲ ਨੂੰ ਹੱਥ ਮਾਰ ਲੈ, ਇਹਨਾਂ ਬੀਬੀਆਂ ਨੇ ਬੱਸ ਦੇ ਘਰ ਉਜਾੜਤੇ, ਰਾਜੇ ਭੋਜ ਵਰਗਿਆਂ ਤੇ ਸਵਾਰੀ ਕਰੀ ਇਹਨਾਂ ਨੇ। ਬਾਦਸ਼ਾਹ ਦੇ ਸਮਝ ਨਾ ਆਇਆ, ਚੱਕਰ ਰਾਣੀ ਲੂਣਾ ਦਾ ਜ਼ਿਆਦੇ ਪਿਆ ਹੋਇਆ। ਹੁਣ ਸਿਪਾਹੀ ਲਈ ਜਾਂਦੇ ਨੇ। ਇਧਰ ਇੱਕ ਰਾਣੀ ਲੂਣਾ ਨੇ ਚਿੱਠੀ ਲਿਖੀ ਹੈ, ਪੂਰਨ ਮੈਂ ਤੈਨੂੰ ਕਿਹਾ ਸੀ ਮਰਵਾ ਦੂੰਗੀ, ਆ ਮੌਤ ਤੇਰੇ ਨੇੜੇ ਆ, ਮੰਡਰਾ ਰਹੀ ਹੈ ਤੇਰੇ ਪਾਸੇ। ਆ ਚਿੱਠੀ ਤੇ ਦੋ ਅੱਖਰ ਨੇ, ਇੱਕ ਹਾਹਾ ਤੇ ਇੱਕ ਨੰਨਾ। ਜੇ ਤੇਰੀ ਹਾਂ ਹੋਵੇ ਹਲੇ ਵੀ ਆ ਮੌਤ ਦੇ ਜਾਲ ਤੋਂ ਹਲੇ ਵੀ ਛੁਡਾ ਦੂੰ, ਪਰ ਮੇਰਾ ਪਤੀ ਬਣ ਜਾਏ। ਜੇ ਬਾਦਸ਼ਾਹ ਪੁੱਛੂ ਮੈਂ ਦੱਸ ਦੂੰ, ਬਾਦਸ਼ਾਹ ਇਹ ਤਾਂ ਸੁਪਨਾ ਆਇਆ ਸੀ, ਮੈਂ ਸੁਪਨੇ ਦਾ ਹਾਲ ਦੱਸ ਦੂੰ। ਪੂਰਨ ਨੰਨੇ ਨੂੰ ਕੰਨਾਂ ਲਾ ਕੇ ਚਿੱਠੀ ਵਾਪਸ ਕਰਤੀ। ਹੁਣ ਕਿੱਥੇ ਲੈ ਕੇ ਆ ਗਏ ਸਿਪਾਹੀ ਪੂਰਨ ਨੂੰ? ਜਲਾਦਾਂ ਦੇ ਕੋਲੇ। ਜਲਾਦਾਂ ਦੇ ਕੋਲੇ ਪੇਸ਼ ਕਰਕੇ ਸਾਰਾ ਹੁਕਮ ਦੱਸਤਾ, ਸਿਪਾਹੀ ਤਾਂ ਮੁੜ ਗਏ।
ਹੁਣ ਜਦੋਂ ਜਲਾਦਾਂ ਨੇ ਦੇਖੀ ਪੂਰਨ ਦੀ ਤਸਵੀਰ, ਹਿਰਦਾ ਕੰਬ ਗਿਆ ਜਲਾਦਾਂ ਦਾ। ਭਾਵੇਂ ਜਲਾਦ ਸੀ, ਜਲਾਦ ਉਹਨੂੰ ਕਹਿੰਦੇ ਨੇ ਜਿਹਦੇ ਵਿੱਚ ਦਇਆ ਨਾ ਹੋਵੇ, ਪਰ ਰੱਬ ਦੇ ਪਿਆਰੇ ਦੇ ਦਰਸ਼ਨ ਕਰਕੇ ਜਲਾਦ ਦੀ ਰੂਹ ਕੰਬ ਗਈ। ਉਹ ਆਨੇ ਦੱਸ ਵੀ ਰਾਜਕੁਮਾਰ, ਤੈਂ ਕੁਛ ਖਾਣਾ ਹੈ? ਪੂਰਨ ਆਂਦਾ ਨਹੀਂ। ਤੈਂ ਕਿਸੇ ਨੂੰ ਮਿਲਣਾ ਹੈ? ਪੂਰਨ ਆਂਦਾ ਨਹੀਂ। ਕੋਈ ਇੱਛਾ ਹੋਵੇ ਤੇਰੀ? ਉਹ ਆਂਦਾ ਸਾਥੀਓ ਤੁਹਾਡਾ ਧੰਨਵਾਦ ਹੈ, ਮੇਰੀ ਇੱਕ ਇੱਛਾ ਹੈ, ਆ ਪੰਜ ਕੁ ਮਿੰਟ ਵਾਸਤੇ ਹੱਥ ਕੜੀਆਂ ਬੇੜੀਆਂ ਖੋਲ ਕੇ ਮੈਨੂੰ ਆਜ਼ਾਦ ਕਰ ਦਿਓ। ਆਹ ਬਰਨੀ ਦੇ ਕੋਲੇ ਬੈਠ ਕੇ ਮੈਂ ਦੋ ਗੱਲਾਂ ਰੱਬ ਨਾਲ ਕਰਨੀਆਂ ਨੇ। ਮੈਂ ਰੱਬ ਨੂੰ ਪੁੱਛਣਾ ਹੈ, ਮੇਰਾ ਪਿਓ ਤਾਂ ਅੰਨ੍ਹਾ ਹੋ ਗਿਆ, ਆ ਦੁਨੀਆ ਤਾਂ ਅੰਨ੍ਹੀ ਹੋ ਗਈ, ਤੂੰ ਤਾਂ ਨਹੀਂ ਅੰਨ੍ਹਾ ਹੋਇਆ ਭਗਵਾਨ ਕਿਤੇ, ਆ ਕਿਹੜੇ ਜਨਮ ਦੀ ਮੈਨੂੰ ਸਜ਼ਾ ਦੇ ਰਿਹਾ ਹੈ? ਹੱਥ ਕੜੀਆਂ ਬੇੜੀਆਂ ਤੋਂ ਆਜ਼ਾਦ ਕਰਤਾ, ਚੌਂਕੜਾ ਲਾ ਕੇ ਬੈਠ ਗਿਆ ਰਿਸ਼ੀਆਂ ਵਾਂਗੂ। ਜਦ ਦਸਵੇਂ ਦਵਾਰ ਸਵਾਸ ਚੜਿਆ, ਭਗਵਾਨ ਕੋਲੇ ਗਈ ਆਵਾਜ਼। ਭਗਵਾਨ ਕਹਿੰਦੇ ਘਬਰਾ ਨਾ, ਚਿੰਤਾ ਨਾ ਕਰ, ਆ ਮਿੱਟੀ ਦਾ ਭਾਂਡਾ ਆਪਾਂ ਦੁਬਾਰੇ ਬਣਾ ਲਾਂਗੇ। ਸਾਡੇ ਸਰੀਰ ਅੰਦਰ ਇੱਕ ਛੋਟਾ ਜਿਹਾ ਸਰੀਰ ਹੋਰ ਹੈ, ਉਹਨੂੰ ਕਹਿੰਦੇ ਨੇ ਸੂਖਸ਼ਮ ਸਰੀਰ। ਭਗਵਾਨ ਨੇ ਅਲੱਗ ਕਰ ਲਿਆ। ਜਦੋਂ ਅਲੱਗ ਕਰਿਆ, ਕਹਿੰਦੇ ਇੱਕ ਸ਼ਬਦ ਜਪੀ ਬਸ ਰਾਮ ਰਾਮ, ਤੇ ਡਿਊਟੀ ਲਾ ਦੇ। ਖੁਸ਼ ਹੋ ਗਿਆ, ਖਿੜ ਖਿੜ ਕਰਕੇ ਹੱਸਿਆ। ਜਲਾਦ ਕਹਿੰਦੇ ਕਮਾਲ ਦਾ ਬੰਦਾ ਹੈ, ਜਦੋਂ ਮੌਤ ਨੇੜੇ ਆਉਂਦੀ ਹੈ ਲੋਕ ਰੋਂਦੇ ਨੇ, ਚੰਘਿਆੜਾਂ ਮਾਰਦੇ ਨੇ, ਇਹ ਹੱਸੀ ਜਾਂਦਾ। ਉਹ ਕਿਹਨਾਂ ਵਿੱਚੋਂ ਸੀ ਜਿਨ੍ਹਾਂ ਬਾਰੇ ਕਬੀਰ ਸਾਹਿਬ ਲਿਖਦੇ ਨੇ, ਕਬੀਰ ਜਿਸ ਮਰਨੇ ਤੇ ਜੱਗ ਡਰੇ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ ਪੂਰਨ ਪਰਮਾ ਨੰਦ। ਪੂਰਨ ਆਂਦਾ ਮੈਨੂੰ ਹੁਣ ਫਿਕਰ ਨਹੀਂ ਹੈ ਜਲਾਦੋ, ਮੇਰੇ ਪਿਓ ਨੇ ਕਿਹਾ ਬਾਹਾਂ ਕੱਟ ਦੋ, ਲੱਤਾਂ ਕੱਟ ਦੋ, ਹੁਣ ਫਿਕਰ ਨਹੀਂ, ਭਾਵੇਂ ਬੰਦ ਬੰਦ ਕੱਟ ਦੋ। ਲਓ ਹੁਣ ਇੱਕ ਜਲਾਦ ਕੱਸ ਕੇ ਨਰੜ ਕੇ ਮਾਂ ਇੱਛਰਾਂ ਦੇ ਪੁੱਤਰ ਨੂੰ ਜਿਵੇਂ ਕਤਲ ਕਰਦੇ ਨੇ, ਔਰ ਰੱਬ ਦਾ ਪਿਆਰਾ ਜਿਵੇਂ ਰਾਮ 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 ਕਰ ਰਿਹਾ ਹੈ। ਬੇਬਾਨਾ ਦੁਸ਼ਮਣ ਵਾਪ ਗਿਆ, ਦੂਜਾ ਕੌਣ ਕਰੇ ਹਮਦਰਦੀ, ਪ੍ਰਭੂ ਦੇ ਪਿਆਰੇ ਨੂੰ ਲੱਗਦੀ ਨਾ ਗਰਮੀ ਨਾ ਸਰਦੀ। ਇਉਂ
ਓ ਜਿਹੜੀਆਂ ਸੂਰਤਾਂ ਚਰਨੇ ਅਸਵਾਰੀਆਂ ਤੇ, ਜਿਹੜੀਆਂ ਸੂਰਤਾਂ ਚਰਨੇ ਅਸਵਾਰੀਆਂ ਤੇ, ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ, ਘੋੜੀ ਕਾਠ ਦੀ ਤੇ ਚੜ੍ਹ ਕੇ ਵਿਦਾ ਹੋਈਆਂ, ਮੁੜ ਕੇ ਸੈਰ ਨਾ ਵਰਦੀਆਂ ਵੇਖੀਆਂ ਮੈਂ। ਓ ਜਿਹੜੀਆਂ ਜ਼ੁਲਫਾਂ ਸੀ ਅਤਰ ਫਲੇਲ ਭਰੀਆਂ, ਵਾਂਗ ਘਾਸ ਦੇ ਸੜਦੀਆਂ ਵੇਖੀਆਂ ਮੈਂ, ਚੁੱਪ ਚਾਪ ਅੰਗਾਰਾਂ ਉੱਤੇ ਲੇਟ ਗਈਆਂ, ਮੁਖੋਂ ਸੀਨਾ ਕਰਦੀਆਂ ਵੇਖੀਆਂ ਮੈਂ, ਉਹ ਮੁਖੋਂ ਸੀਨਾ ਵੱਟਦੀਆਂ ਵੇਖੀਆਂ ਮੈਂ।
ਹੋ ਜਾਂਦੀ ਵਿੱਚ ਰੋਹੀ ਦੇ ਹੈ ਬੁੱਤਾਂ ਜਿੰਦਾ ਪਿਆਰੀ, ਪੂਰਨ ਦੇ ਦੋਸ਼ੇ ਨੂੰ ਕਰਦੇ ਕਤਲ ਕਰਨ ਦੀ ਤਿਆਰੀ।
ਹੋ ਜਦ ਫਾਹੀ ਆਉਣੀ ਏ ਤਾਰੀ ਨਹੀਂ ਕਿਸੇ ਡਰਦੀ, ਪ੍ਰਭੂ ਦੇ ਪਿਆਰੇ ਨੂੰ ਹੁੰਦੀ ਨਾ ਗਰਮੀ ਨਾ ਸਰਦੀ। ਹੁਣ ਫਰਜ਼ ਅਦਾ ਕਰ ਦੋ, ਆਪਾਂ ਛੱਡੋ ਸੋਚ ਵਿਚਾਰਾ, ਨਾ ਦੇਰ ਲਗਾਈ ਐ, ਕੱਢੀਆਂ ਮਿਆਨਾਂ ਚੋਂ ਤਲਵਾਰਾਂ। ਉਹ ਬਣ ਦੁਸ਼ਮਣ ਬਾਪ ਗਿਆ, ਦੂਜਾ ਕੌਣ ਕਰੇ ਹਮਦਰਦੀ, ਪ੍ਰਭੂ ਦੇ ਈਸ਼ਵਰ ਦੇ ਪਿਆਰੇ ਨੂੰ ਹੁੰਦੀ ਨਾ ਗਰਮੀ ਨਾ ਸਰਦੀ। ਹਿਲ ਬਲਾਈ ਪੂਰਨ ਨੇ ਹੋ ਗਿਆ ਰਾਮ ਸੁਹਾਈ ਆ ਕੇ, ਵਿੱਚੋਂ ਕਰਤ ਸ਼ੁਭ ਨੂੰ ਬੈਠਾ ਪੰਚ ਸਮਾਧੀ ਲਾ ਕੇ। ਹੋ ਤੱਤੀ ਵਾ ਲੱਗਦੀ ਨਾ ਜੀਨੇ ਉਸ ਟਕਾਲੀ ਹਰਦੀ, ਪ੍ਰਭੂ ਦੇ ਈਸ਼ਵਰ ਦੇ ਪਿਆਰੇ ਨੂੰ ਹੁੰਦੀ ਨਾ ਗਰਮੀ ਨਾ ਸਰਦੀ। ਹੋ ਕਸ ਕੇ ਤੇ ਮਰ ਲਿਆ ਫੇਰ ਦੂਤ ਦਿਆ ਆਈ, ਬੱਕਰੇ ਜਾਂਦਾ ਕਰਕੇ ਜੈਸੇ ਕਰਨ ਹਲਾਲ ਕਸਾਈ। ਹੋ ਮੁਖੜੇ ਤੇ ਨੂਰ ਬਰੇ ਆਈ ਨਹੀਂ ਜਿਸਮ ਤੇ ਜਰਦੀ, ਪ੍ਰਭੂ ਦੇ ਪਿਆਰੇ ਨੂੰ ਹੁੰਦੀ ਨਾ ਗਰਮੀ ਨਾ ਸਰਦੀ। ਹੱਥ ਪੈਰ ਜੁਦਾ ਕਰਕੇ ਦੋਨੇ ਨੇ ਨਿਕਲੇ ਬਣ ਕੇ, ਢੋਲਾ ਵੀ ਢੋਲ ਗਿਆ ਵੱਜ ਕੇ ਵਿੱਚ ਦਰਗਾਹ ਦੇ ਡੰਕੇ। ਹੇ ਲੂਣਾ ਪਾਪਾ ਨੇ ਪੱਟੀ ਮੇਸ ਬਣਾਤੀ ਕਰਦੀ, ਪ੍ਰਭੂ ਦੇ ਈਸ਼ਵਰ ਦੇ ਪਿਆਰੇ ਨੂੰ ਹੁੰਦੀ ਨਾ ਗਰਮੀ ਨਾ ਸਰਦੀ। ਉਸ ਟਟਾ ਵਿੱਚ ਖੂਹੇ ਦੇ ਕਰਕੇ ਟੁੰਡਾ ਬਣਾ ਕੇ ਅੰਨਾ, ਦੋਨੇ ਨੇਤਰ ਚੱਕ ਤੁਰੇ, ਰਕਤ ਨਿਚੋੜ ਭਰ ਲਿਆ ਛੰਨਾ। ਰੁੱਖ ਰੋ ਯਾਰਾਂ ਨੇ ਧਰਤੀ ਤੋਵਾ ਤੋਵਾ ਕਰਦੀ, ਪ੍ਰਭੂ ਦੇ ਈਸ਼ਵਰ ਦੇ ਪਿਆਰੇ ਨੂੰ ਹੁੰਦੀ ਨਾ ਗਰਮੀ ਨਾ ਸਰਦੀ। ਉਹ ਚੱਟ ਕਰੀ ਜਲਾਦਾਂ ਨੇ ਕਾਲੇ ਤਰਫ ਸ਼ਹਿਰ ਦੀ ਚੱਲ, ਜਾ ਕੇ ਤੇ ਲੂਣਾ ਦੇ ਦੋਨੇ ਕਰੇ ਨਿਸ਼ਾਨ ਹਵਾਲੇ। ਲੂਣਾ ਨੇ ਕਹਿਰ ਕਰਾਂ ਨਾਜ਼ੁਕ ਜਿੰਦੜੀ ਹਉ ਕੇ ਭਰਦੀ, ਪ੍ਰਭੂ ਦੇ ਪ੍ਰਭੂ ਦੇ ਪਿਆਰੇ ਨੂੰ ਹੁੰਦੀ ਨਾ ਗਰਮੀ ਨਾ ਸਰਦੀ।